ਅੱਜ ਸਟੇਟ ਗਵਰਨਮੈਂਟ ਦਾ ਜਿਹੜਾ ਸਿਸਟਮ ਹੈ, ਉਹ ਬੁਰੀ ਤਰ੍ਹਾਂ ਟੁੱਟ ਚੁੱਕਿਆ। ਕੀ ਇਹਨੂੰ ਠੀਕ ਕਰਨ ਲਈ, ਮਤਲਬ ਠੀਕ ਹੋਣ ਦੀ ਕੋਈ ਸੰਭਾਵਨਾਵਾਂ ਤੁਹਾਨੂੰ ਦਿਖਾਈ ਦਿੰਦੀਆਂ ਅੱਜ ਦੀ ਤਰੀਕ 'ਚ?
ਦੇਖੋ, ਸਿਸਟਮ ਹਮੇਸ਼ਾ ਪੋਲਿਟਿਕਸ ਨਾਲ ਠੀਕ ਹੁੰਦੇ ਨੇ। ਸਿਸਟਮ ਕਦੇ ਪ੍ਰਸ਼ਾਸਨ ਨਾਲ ਨਹੀਂ ਠੀਕ ਹੁੰਦੇ। ਜਦ ਪੋਲਿਟਿਕਸ ਸੁਧਰ ਜਾਂਦੀ ਹੈ, ਲੋਕ ਸਿਆਸਤ ਦੇ ਵਿੱਚ ਆ ਜਾਂਦੇ ਨੇ, ਸੜਕਾਂ ਦੇ ਉੱਤੇ ਇਕੱਠੇ ਹੁੰਦੇ ਨੇ, ਇਕੱਠੇ ਹੋ ਕੇ ਚਰਚਾ ਹੁੰਦੇ ਨੇ, ਉੱਥੇ ਅਫਸਰ ਵੀ ਆਉਣਾ ਪੈਂਦਾ, ਉਹਨਾਂ ਨੂੰ ਵੀ ਜਵਾਬ ਵੀ ਦੇਣੇ ਪੈਂਦੇ ਨੇ, ਚਰਚਾ ਵੀ ਹੁੰਦੀ ਹੈ, ਉਹਦੇ ਵਿੱਚੋਂ ਫਿਰ ਸੁਧਾਰ ਨਿਕਲਦਾ। ਉਹਦੇ ਵਿੱਚੋਂ ਜਿੱਥੇ ਜਿੱਥੇ ਕੋਈ ਕਾਨੂੰਨ ਗਲਤ ਹੋਵੇ ਜਾਂ ਕਾਨੂੰਨ ਰੋੜਾ ਬਣਦਾ ਹੋਵੇ ਲੋਕਾਂ ਦੇ ਰਸਤੇ 'ਚ, ਉਹ ਕਾਨੂੰਨ ਠੀਕ ਕਰਿਆ ਜਾਂਦਾ ਹੈ। ਜਿੱਥੇ ਜਿੱਥੇ ਲੋਕ ਵੈਸੇ ਹੀ ਜਾਣ ਕੇ ਖਰਾਬ ਕਰਦੇ ਹੋਣ, ਉਹ ਆਪੇ ਪਹਿਲੀ ਗੱਲ ਤਾਂ 90% ਆਪੇ ਹੀ ਸੁਧਰ ਜਾਂਦੇ ਨੇ, ਤੇ 10% ਨੂੰ ਫਿਰ ਕਹਿਣਾ ਪੈਂਦਾ, ਉਹ ਫਿਰ ਕਹੇ ਤੋਂ ਸੁਧਰ ਜਾਂਦੇ ਨੇ। ਉਹਦੇ ਨਾਲ ਸਾਰੀ ਚੁਸਤ ਦਰੁਸਤ ਹੋ ਜਾਂਦੀ ਹੈ। ਅਸਲ 'ਚ ਮਸ਼ੀਨਰੀ ਠੀਕ ਕਰਨ ਦੀ ਲੋੜ ਹੈ। ਵਿਅਕਤੀ ਦੇ, ਇਕੱਲੇ ਵਿਅਕਤੀ ਨੂੰ ਤੁਸੀਂ ਸਜ਼ਾ ਦੇ ਦਿਓ, ਤੁਸੀਂ ਉਹਨੂੰ ਫਾਂਸੀ ਦੇ ਦਿਓ, ਤੁਸੀਂ ਉਹਨੂੰ ਡਿਸਮਿਸ ਕਰ ਦਿਓ, ਤੁਸੀਂ ਉਹਨੂੰ ਬੁਰਾ ਭਲਾ ਕਹਿ ਦਿਓ, ਇਕੱਲੇ ਵਿਅਕਤੀ ਨਾਲ, 10 ਨਾਲ, 20 ਨਾਲ ਸਜ਼ਾ ਦੇ ਕੇ ਮਸਲਾ ਹੱਲ ਹੋਣ ਵਾਲਾ ਹੈ ਨਹੀਂ, ਕਿਉਂਕਿ ਇੱਥੇ ਜੇ ਟ੍ਰੇਨਿੰਗ ਹੈ, ਹੁਣ ਬੜੇ ਬੜੇ ਟ੍ਰੇਨਡ ਬੰਦੇ ਜਿਹੜੇ, ਇਹ ਜਿਹਾ ਸਾਡਾ ਸਿਸਟਮ ਬਣ ਗਿਆ, ਜਿਹੜਾ ਬੰਦਾ ਸਿਆਣਾ ਹੈ, ਟ੍ਰੇਨਡ ਹੈ, ਕੰਮ ਆਉਂਦਾ, ਉਹ ਤੋਂ ਵੀ ਕੰਮ ਨਹੀਂ ਠੀਕ ਹੁੰਦਾ। ਜੇ ਸਿਸਟਮ ਨੂੰ ਅਸੀਂ ਠੀਕ ਕਰਦੇ ਹਾਂ ਥੋੜ੍ਹਾ ਜਿਹਾ, ਤਾਂ ਉਹਦੇ ਨਾਲ ਜਿਹੜੇ ਨਲਾਇਕ ਬੰਦੇ ਹੁੰਦੇ, ਉਹ ਵੀ ਸਿਆਣੇ ਬਣ ਜਾਂਦੇ ਆ। ਕਿ ਪੀਜੀਆਈ 'ਚ ਜਿਹੜਾ ਵੀ ਬੰਦਾ ਆਉਂਦਾ ਹੈ, ਉਹ ਜ਼ਿਆਦਾ ਵਧੀਆ ਡਾਕਟਰ ਬਣ ਜਾਂਦਾ, ਤੇ ਜਿਹੜਾ ਸਾਡੇ ਮੈਡੀਕਲ ਕਾਲਜਾਂ ਜਾਂਦਾ ਹੈ, ਉਹ ਜੇ ਚੰਗਾ ਵੀ ਹੋਵੇ ਤਾਂ ਵੀ ਮਾੜਾ ਹੋ ਜਾਂਦਾ, ਕਿਉਂਕਿ ਉੱਥੇ ਸਿਸਟਮ ਮਾੜਾ। ਸੋ ਬੰਦਾ, ਵਿਅਕਤੀ ਸਿਸਟਮ ਬਣਾਉਂਦਾ ਹੈ, ਨਾ ਕਿ ਸਿਸਟਮ ਨੇ, ਜਿਹੜੇ ਵਿਅਕਤੀ ਨੇ ਸਿਸਟਮ ਬਣਾਉਣਾ। ਸਿਸਟਮ ਨੇ ਵਿਅਕਤੀ ਨੂੰ ਬਣਾਉਣਾ। ਸਿਸਟਮ ਸਾਡਾ ਖਰਾਬ ਹੋ ਗਿਆ, ਉਹਨੂੰ ਠੀਕ ਕਰਨ ਦੀ ਲੋੜ ਹੈ। ਜਿਹੜੇ ਹੁਣ ਸਾਡਾ ਸਿਆਸਤਦਾਨ ਆਉਂਦਾ, ਉਹਨੂੰ ਪਤਾ ਨਹੀਂ ਆਪਦੀ ਸੀਮਾ ਦਾ। ਜਿਵੇਂ ਫਰਜ਼ ਐਗਜ਼ਾਮਪਲ ਮੈਂ ਦੇ ਸਕਦਾ ਤੁਹਾਨੂੰ ਵੀ MLA ਨੂੰ ਇਹ ਨਹੀਂ ਪਤਾ ਵੀ ਸਾਡੀ ਸੀਮਾ ਕੀ ਹੈ। ਕਿਸੇ MLA ਕੋਲ ਤੁਹਾਡਾ ਦਫ਼ਤਰ ਚੈੱਕ ਕਰਨ ਦਾ ਕੋਈ ਅਧਿਕਾਰ ਨਹੀਂ, ਜਾ ਕੇ ਉਹ ਕਹੇ ਹਾਜ਼ਰੀ ਰਜਿਸਟਰ ਦਿਖਾਓ ਜੀ, ਆਹ ਦਵਾਈਆਂ ਦਿਖਾਓ, ਡਾਕਟਰ ਨੂੰ ਕਹੇ ਨਾ। ਉਹਨਾਂ ਦਾ ਕੰਮ ਹੈ ਕਿ ਜੀ ਆਹ ਸਮੱਸਿਆਵਾਂ ਨੇ, ਇਹਦਾ ਹੱਲ ਕਰੋ। ਜੇ ਉਹਨਾਂ ਨੂੰ ਲੱਗਦਾ ਹੈ ਵੀ ਮੈਂ ਉਸ ਇੰਸਟੀਟਿਊਸ਼ਨ 'ਚ ਗਿਆ, ਇਹਨਾਂ ਨੂੰ ਪੁੱਛਣ ਗਿਆ ਵੀ ਕੀ ਕੀ ਕਰ ਰਹੇ ਨੇ, ਕਿਵੇਂ ਹੈ, ਦੇਖਣ ਵਾਸਤੇ, ਤੇ ਮੈਨੂੰ ਇਹਨਾਂ ਨੇ ਮਾਣ ਆਦਰ ਨਹੀਂ ਦਿੱਤਾ ਜਿਹੜਾ ਦੇਣਾ ਬਣਦਾ MLA ਨੂੰ, ਉਹ ਆਪਦਾ ਪ੍ਰਿਵਿਲੇਜ ਕਮੇਟੀ 'ਚ ਕਹਿ ਸਕਦਾ। ਉੱਥੇ ਉਹਨੂੰ ਅਫਸਰ ਨੂੰ ਸਮਨ ਕਰਨਗੇ, ਸਮਨ ਆਪਦਾ ਜਵਾਬ, ਅਫਸਰ ਆਪਦਾ ਜਵਾਬ ਦੇਗਾ। ਪਰ ਉਹਨੂੰ ਇਹ ਕਹਿਣਾ ਇਹਨੂੰ ਆਹ ਕਰ ਦੇ, ਇਹਨੂੰ ਆਹ ਕਰ ਦੇ, ਇਹ ਕਿਸੇ ਨੂੰ ਕੋਈ ਅਧਿਕਾਰ ਨਹੀਂ। ਈਵਨ ਮਿਨਿਸਟਰ ਨੂੰ ਅਧਿਕਾਰ ਨਹੀਂ, ਮਿਨਿਸਟਰ ਲਿਖ ਕੇ ਭੇਜੇ ਜਿਹੜਾ ਵੀ ਹੁਕਮ ਕਰਨਾ। ਜੇ ਜ਼ਬਾਨੀ ਵੀ ਕਹਿਣਾ ਹੈ, ਉਹ ਠੀਕ ਹੈ, ਅਫਸਰ ਦੇਖਦਾ ਕਾਨੂੰਨ ਦੇ ਮੁਤਾਬਕ। ਕਈ ਹੁਣ ਇਹ ਸਮਝਦੇ ਨੇ ਵੀ ਜਿਹੜਾ ਪੋਲੀਟੀਸ਼ੀਅਨ ਉਹ ਲਿਖਦਾ ਹੀ ਕਿਉਂ ਆ? ਪੋਲੀਟੀਸ਼ੀਅਨ ਹਰੇਕ ਲਿਖਣ ਦਾ ਉਹਨੂੰ ਅਧਿਕਾਰ ਹੈ, MLA ਨੂੰ ਅਧਿਕਾਰ ਹੈ, ਕਿਸੇ ਪਾਰਟੀ ਦੇ ਲੀਡਰ ਨੂੰ ਅਧਿਕਾਰ ਹੈ ਕਿ ਜੀ ਮੇਰੇ ਕੋਲ ਆਹ ਅਰਜ਼ੀ ਆਈ ਹੈ, ਇਹਨੂੰ ਮੈਂ ਅੱਗੇ ਭੇਜ ਰਿਹਾ ਤੁਹਾਡੇ ਕੋਲ। ਉਹ ਇਹ ਤਾਂ ਨਹੀਂ ਕਹਿੰਦਾ ਵੀ ਜ਼ਰੂਰ ਕਰ ਦਿਓ। ਈਵਨ ਜਿਹੜੇ ਆਪੋਜੀਸ਼ਨ ਪਾਰਟੀਆਂ ਦੇ ਪ੍ਰਧਾਨ ਨੇ, ਜਿਨ੍ਹਾਂ ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਜਿਹੜੇ ਅਫਸਰਾਂ ਨੂੰ ਲਿਖਣ ਦਾ ਅਧਿਕਾਰ ਹੈ ਕਿ ਜੀ ਮੇਰੇ ਕੋਲ ਆਈ ਹੈ, ਮੈਂ ਲੋਕਾਂ ਦਾ ਨੁਮਾਇੰਦਾ, ਉਹ ਲੋਕਾਂ ਦਾ ਨੁਮਾਇੰਦਾ ਹੈ। ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਉਹਦੇ ਕਹੇ ਤੋਂ ਉਹ ਕੰਮ ਜ਼ਰੂਰ ਉਸ ਤਰ੍ਹਾਂ ਹੀ ਹੋਵੇ। ਲਿਖਣ ਦਾ ਉਹਨੂੰ ਅਧਿਕਾਰ ਹੈ। ਜੇ ਕੋਈ ਆਖੇ ਵੀ ਤੁਸੀਂ ਕਿਵੇਂ ਲਿਖਤਾ ਜੀ, ਤੁਸੀਂ ਸਾਨੂੰ ਅਰਜ਼ੀ ਕਿਵੇਂ ਭੇਜੀ, ਉਹਨੂੰ ਹੱਕ ਹੈ। ਉਹ ਲੋਕਾਂ ਦਾ, ਚਾਹੇ ਉਹ ਸਰਕਾਰ 'ਚ ਕੁਝ ਵੀ ਨਹੀਂ ਹੈ। ਸੋ ਇਸੇ ਤਰ੍ਹਾਂ ਹੀ MLA ਨੂੰ ਵੀ ਹੱਕ ਹੈ, ਇਸੇ ਤਰ੍ਹਾਂ ਸਰਪੰਚ, ਪੰਚ, ਜ਼ਿਲ੍ਹਾ ਪ੍ਰੀਸ਼ਦਾਂ ਨੂੰ ਵੀ ਹੱਕ ਹੈ, ਪਰ ਉਹ ਹੱਕ ਦੀ ਸੀਮਾ ਹੈ। ਸੋ ਸਾਡੇ ਸਮੱਸਿਆ ਕਿੱਥੇ ਆ ਗਈ ਹੈ?
ਇੱਕ ਗੁਰੂ ਗ੍ਰੰਥ ਸਾਹਿਬ ਚ ਹੈ, ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਪਾਈ। ਉਹ ਰਾਮ ਕਾਰ ਕੀ ਹੈ? ਲਕਸ਼ਮਣ ਰੇਖਾ। ਉਹਦੇ ਅੰਦਰ ਅੰਦਰ ਜੇ ਤੁਸੀਂ ਰਹੋਗੇ ਤਾਂ ਤੁਹਾਨੂੰ ਕੋਈ ਤਕਲੀਫ ਨਹੀਂ ਹੁੰਦੀ, ਜੇ ਉਹ ਤੋਂ ਬਾਹਰ ਜਾਓਗੇ ਫਿਰ ਤਕਲੀਫ ਹੋਏਗੀ। ਸੋ ਸਾਡੇ ਅਧਿਕਾਰੀ ਵੀ, ਕਰਮਚਾਰੀ ਵੀ, ਸਾਡਾ ਸਿਸਟਮ ਵੀ, ਇੱਕ ਮਹਿਕਮੇ ਤੋਂ ਦੂਜਾ ਮਹਿਕਮਾ ਵੀ, ਮਿਨਿਸਟਰ ਵੀ, MLA ਵੀ, ਉਹ ਆਪਦੀ ਸੀਮਾ ਤੋਂ ਬਾਹਰ ਜਾ ਕੇ ਕਰਾਉਣਾ ਚਾਹੁੰਦੇ ਨੇ। ਨਹੀਂ ਤਾਂ ਨਿਯਮ ਇੰਨੇ ਚੰਗੇ ਹੈਗੇ ਨੇ, ਲੋਕ ਤਾਂ ਕਹਿੰਦੇ ਨਿਯਮ ਮਾੜੇ ਨੇ। ਮੈਨੂੰ ਅੱਜ ਤੱਕ ਕੋਈ ਨਿਯਮ ਰਸਤੇ 'ਚ ਰੋੜਾ ਨਹੀਂ ਬਣਿਆ ਲੋਕਾਂ ਦਾ ਕੰਮ ਕਰਨ ਵਾਸਤੇ। ਚਾਹੇ ਕਿਸੇ ਨੂੰ ਮੁਫਤ ਇਲਾਜ ਦੇਣਾ ਹੈ, ਚਾਹੇ ਕਿਸੇ ਦੀ ਫੀਸ ਮਾਫ ਕਰਨੀ ਹੈ, ਚਾਹੇ ਕਿਸੇ ਨੇ ਰਿਜ਼ਾਈਨ ਕਰਤਾ ਉਹਦਾ 3 ਮਹੀਨਿਆਂ ਦੇ ਨੋਟਿਸ ਦੀ ਤਨਖਾਹ ਵੇਵ ਆਫ ਕਰਨੀ ਹੈ, ਚਾਹੇ ਕਿਸੇ 'ਤੇ ਕੋਈ ਦੋਸ਼ ਸੂਚੀ ਜਾਰੀ ਹੋਈ ਹੈ ਉਹਨੂੰ ਛੱਡਣਾ ਹੈ, ਕੋਈ ਨਿਯਮ ਤੁਹਾਡੇ ਰਸਤੇ 'ਚ ਰੋੜਾ ਨਹੀਂ ਅਟਕਦਾ। ਤੁਹਾਡੀ ਇੱਛਾ ਠੀਕ ਹੋਣੀ ਚਾਹੀਦੀ ਹੈ, ਤੁਸੀਂ ਇਨਸਾਫ ਕਰਨ ਦੇ ਵਾਸਤੇ ਬੈਠੋ। ਜੇ ਅਸੀਂ ਇਨਸਾਫ ਕਰਾਂਗੇ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਹੁਣ ਪਰ ਸਾਡਾ ਹਾਲ ਕੀ ਹੋ ਗਿਆ ਇਨਸਾਫ ਦਾ? ਬਾਬਾ ਨਾਨਕ ਨੇ ਕਿਹਾ, ਕਾਜੀ ਹੋਏ ਬਹੇ ਕਰੇ ਨਿਆਈ, ਫੇਰੇ ਤਸਬੀਹ ਕਰੇ ਖੁਦਾਈ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਪਹਿਲਾਂ ਗਲਤ ਕੰਮ ਕਰ ਦਿੰਦੇ ਆ, ਇੱਧਰ ਉੱਧਰ ਸਿਫਾਰਸ਼, ਵੱਢੀ, ਵੱਢੀ ਦਾ ਮਤਲਬ ਕਿ ਪੈਸੇ ਲੈਣਾ ਨਹੀਂ ਹੈ, ਦਵਾ ਵੀ ਹੈ ਵੱਢੀ, ਤੇ ਪਿੱਛੋਂ ਕਹਿੰਦੇ ਜੀ ਕਾਨੂੰਨ ਆਏਂ ਕਹਿੰਦਾ, ਫਿਰ ਕਿਤਾਬ ਪੜ੍ਹ ਕੇ ਸੁਣਾਉਣ ਲੱਗ ਜਾਂਦੇ ਨੇ। ਇਹ ਤਾਂ ਬਾਬਾ ਕਹਿ ਗਿਆ, 550 ਸਾਲ ਪਹਿਲਾਂ ਕਹਿ ਗਿਆ ਵੀ ਇਹ ਤਾਂ ਭਾਈ ਆਹ ਕੰਮ ਕਰਦੇ ਨੇ, ਇਹ ਚੋਂ ਨਿਕਲਣਾ। ਸਾਡਾ ਜਿਹੜਾ ਵੀ ਅਧਿਕਾਰੀ ਆ ਇਹ ਫੈਸਲਾ ਕਰ ਲੇ ਵੀ ਮੈਂ ਠੀਕ ਕੰਮ ਕਰਨਾ ਹੈ, ਉਹਨੂੰ ਨਾ ਕੋਈ ਸਜ਼ਾ। ਮੈਂ ਤਾਂ ਅਨਾਥ ਹਾਂ, ਮੈਨੂੰ ਕਿਉਂ ਨਹੀਂ, ਮੈਨੂੰ ਚਾਰਜ ਸ਼ੀਟਾਂ ਬਹੁਤ ਹੋਈਆਂ ਨੇ, ਮੇਰੇ ਤੇ ਡਿਸਮਿਸਲ ਦੇ ਕੇਸ ਬੜੇ ਬਣੇ ਨੇ, ਮੇਰੀਆਂ ਬਦਲੀਆਂ ਬੜੀਆਂ ਹੋਈਆਂ ਨੇ, ਪਰ ਮੈਂ ਤਾਂ ਆਪਣੀ ਪੂਰੀ ਪੈਨਸ਼ਨ ਲੈ ਰਿਹਾ, ਮੈਨੂੰ ਤਾਂ ਕੁਝ ਨਹੀਂ ਹੋਇਆ। ਕਿਉਂਕਿ ਜੇ ਤੁਸੀਂ ਚਾਰ ਕੰਮ ਜੇ ਤੁਸੀਂ ਠੀਕ ਕਰਨ ਵਾਲੇ ਹੋ, ਜਿੱਥੇ ਚਾਰ ਬੰਦੇ ਤੁਹਾਡੇ ਵਿਰੋਧੀ ਨੇ, ਉੱਥੇ ਚਾਰ ਬੰਦੇ ਤੁਹਾਡੇ ਸਮਰਥਕ ਵੀ ਨਿਕਲ ਆਉਂਦੇ ਨੇ। ਉਹ ਕਹਿੰਦੇ ਨਹੀਂ ਯਾਰ, ਇਹ ਬੰਦਾ ਮਾੜਾ ਨਹੀਂ ਹੈ। ਸੋ ਇਸ ਕਰਕੇ ਚੰਗਾ ਕੰਮ ਕਰੋ, ਕੁਝ ਨਹੀਂ ਹੁੰਦਾ, ਡਰ ਕੇ ਨਾ, ਕਿਸੇ ਦੇ ਡਰ ਥੱਲੇ ਕੁਝ ਨਾ ਕਰੋ। ਆਪਦੇ ਇਸ ਦਾ ਡਰ, ਕਾਨੂੰਨ ਦਾ ਤੇ ਆਪਦੇ ਆਤਮਾ ਦਾ, ਦੋ ਡਰ ਤੋਂ ਤੁਸੀਂ ਕੋਈ ਪਰਵਾਹ ਨਹੀਂ ਮੰਨਦੀ। ਜਾਂ ਫਿਰ ਤੀਜਾ ਸਮਾਜ ਦਾ ਡਰ ਵੀ ਯਾਰ ਲੋਕ ਕੀ ਕਹਿਣਗੇ, ਲੋਕਾਂ ਨੇ ਇਹ ਚੰਗਾ ਨਹੀਂ ਹੈ, ਇਹ ਮਾੜੀ ਗੱਲ ਹੈ। ਮੈਨੂੰ